ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 21 ਨਵੰਬਰ ਤੋਂ 29 ਨਵੰਬਰ 2025 ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਜਿਹੜੀ ਹੈ, ਇਸ ਵਰ੍ਹੇ ਸ਼੍ਰੋਮਣੀ ਕਮੇਟੀ ਬੜੀ ਵੱਡੀ ਆਸਥਾ ਦੇ ਨਾਲ ਮਨਾ ਰਹੀ ਹੈ। ਤੇ ਵੱਡੇ ਸਮਾਗਮ ਜਿਹੜੇ ਅੱਜ ਮੀਟਿੰਗ ਹੋਈ ਹੈ ਸ਼ਤਾਬਦੀ ਕਮੇਟੀ ਦੀ, ਵੱਡੇ ਸਮਾਗਮ ਜਿਹੜੇ ਇਹਦੇ ਲਈ ਉਲੀਕੇ ਗਏ ਆ। ਤੇ ਪਹਿਲਾ ਸਮਾਗਮ ਦੀ ਜਿਹੜੀ ਸ਼ੁਰੂਆਤ ਪਿਛਲੇ ਮਹੀਨੇ ਫਰਵਰੀ ਤੋਂ ਕੀਤੀ ਗਈ ਹੈ ਕਿ ਸ਼ਤਾਬਦੀ ਦੇ ਪ੍ਰੋਗਰਾਮਾਂ ਤੇ ਵੱਧ ਤੋਂ ਵੱਧ ਗੁਰੂ ਦੇ ਲੜ ਜਿਹੜੀ ਸੰਗਤ ਨੂੰ ਲਾਇਆ ਜਾਵੇ। ਦੁਆਬੇ ਦੀ ਧਰਤੀ ਤੇ, ਮਾਝੇ ਦੀ ਧਰਤੀ ਤੇ, ਤੇ ਮਾਲਵੇ ਦੀ ਧਰਤੀ ਤੇ, ਤਿੰਨਾਂ ਤਖਤਾਂ ਤੇ ਅੰਮ੍ਰਿਤ ਸੰਚਾਰ ਜਿਹੜਾ ਹੈ, ਉਹ ਵਿਸਾਖੀ ਵਾਲੇ ਦਿਨ ਖਾਲਸੇ ਦੀ ਸਿਰਜਣਾ ਜਿਹੜਾ ਹੈ, ਉਹਦੇ ਤੇ ਜਿਹੜੇ ਤਿੰਨਾਂ ਤਖਤਾਂ ਤੋਂ ਵੱਡੇ ਅੰਮ੍ਰਿਤ ਸੰਚਾਰ ਦੇ ਜਿਹੜੇ ਪ੍ਰੋਗਰਾਮ ਉਲੀਕੇ ਗਏ ਆ ਤੇ ਉਹਦੇ ਤੇ ਵੱਖ-ਵੱਖ ਪ੍ਰਚਾਰਕਾਂ ਦੀ ਹਰ ਜ਼ੋਨ ਤੇ ਡਿਊਟੀਆਂ ਲਾਈਆਂ ਗਈਆਂ। ਇਸੇ ਤਰ੍ਹਾਂ ਜਿਹੜਾ 21 ਨਵੰਬਰ ਤੋਂ 29 ਨਵੰਬਰ ਤਾਈਂ ਜਿਹੜੇ ਜਿਹੜੇ ਸਮਾਗਮ ਆ, ਉਹ ਵੱਖ ਅਨੰਦਪੁਰ ਸਾਹਿਬ ਦੀ ਧਰਤੀ ਤੇ ਉਲੀਕੇ ਗਏ। ਤੇ ਇਹਨਾਂ ਸਮਾਗਮਾਂ ਦੇ ਵਿੱਚ ਜਿਸ ਤਰ੍ਹਾਂ ਜਿੱਥੇ ਜਿੱਥੇ ਗੁਰੂ ਸਾਹਿਬ ਦੇ ਚਰਨ ਪਏ ਆ ਹਿੰਦੁਸਤਾਨ ਦੀ ਧਰਤੀ ਤੇ, ਉੱਥੇ ਜਿੱਦਾਂ ਧੂਬਰੀ ਸਾਹਿਬ ਤੋਂ ਆਪਾਂ ਨਗਰ ਕੀਰਤਨ ਜਿਹੜਾ ਅਸਾਮ ਦੀ ਧਰਤੀ ਤੋਂ ਉੱਧਰੋਂ ਲੈ ਕੇ ਗੁਹਾਟੀ ਤੋਂ ਅੱਗੇ ਬੰਗਾਲ ਜਾਂਦੇ ਹੋਏ ਝਾਰਖੰਡ ਤੇ ਬਿਹਾਰ ਦੇ ਸ਼ਹਿਰਾਂ 'ਚ ਹੁੰਦੇ ਹੋਏ ਅਸੀਂ ਜਿਹੜਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਡੇਢ ਦੋ ਮਹੀਨਿਆਂ ਦੇ ਵਿੱਚ ਜਿਹੜਾ ਨਗਰ ਕੀਰਤਨ ਆਏਗਾ। ਇੱਦਾਂ ਹੀ ਮਟਨ ਜਿਹੜਾ ਜਿੱਥੋਂ ਕਿਰਪਾ ਰਾਮ ਜੀ ਪਕਾਰ ਲੈ ਕੇ ਚੱਲੇ ਸੀ, ਜੋ ਜੰਮੂ ਕਸ਼ਮੀਰ ਦੇ ਵਿੱਚ ਆ, ਉੱਥੋਂ ਵੀ ਵੱਡਾ ਨਗਰ ਕੀਰਤਨ ਜਿਹੜਾ ਉਹ 25 ਮਈ ਨੂੰ ਇੱਥੇ ਪਹੁੰਚੇਗਾ, ਵੱਖ-ਵੱਖ ਸ਼ਹਿਰਾਂ ਤੋਂ ਹੁੰਦਾ ਹੋਇਆ। ਤੇ ਵੱਡੇ ਸਮਾਗਮ ਜਿਹੜੇ ਆ, ਭਾਵੇਂ ਉਹ ਦੂਜੇ ਹਿਮਾਚਲ ਦੇ ਵਿੱਚ ਆ, ਭਾਵੇਂ ਦਿੱਲੀ ਦੇ ਵਿੱਚ ਆ, ਭਾਵੇਂ ਹਰਿਆਣੇ ਦੇ ਵਿੱਚ ਆ, ਤੇ ਭਾਵੇਂ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਦੇ ਇਤਿਹਾਸਕ ਸਥਾਨ ਪੰਜਾਬ ਵਿੱਚ ਆ, ਉੱਥੇ ਵੱਡੇ ਸਮਾਗਮ ਜਿਹੜੇ ਆ, ਉਹ ਸਮਾਗਮ ਵੀ ਕੀਤੇ ਜਾਣਗੇ। ਤੇ ਉਹਦੇ ਵਿੱਚ ਵੱਖ-ਵੱਖ ਸੈਮੀਨਾਰ ਹੋਣਗੇ, ਵੱਖ-ਵੱਖ ਸਕੂਲ ਦੇ ਬੱਚਿਆਂ ਦੇ ਕੰਪੀਟੀਸ਼ਨ ਹੋਣਗੇ। ਇਸੇ ਤਰ੍ਹਾਂ ਸਹਿਜ ਪਾਠਾਂ ਦੀ ਜਿਹੜੀ ਲੜੀ ਆ, 35,000 ਦੇ ਕਰੀਬ ਜਿਹੜੇ ਸਹਿਜ ਪਾਠਾਂ ਦੇ ਭੋਗ ਜਿਹੜੇ ਆ, ਆਪਣੇ ਆਪਣੇ ਘਰ ਰੱਖ ਕੇ ਔਰ ਇਸੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਜੇ ਭੋਗ ਜਿਹੜੇ ਉਹ ਪਾਏ ਜਾਣਗੇ। ਤੇ ਮੈਂ ਇਹ ਅਰਦਾਸ ਕਰਦਾ, ਕਿਉਂਕਿ ਗੁਰੂ ਦੀ ਤਾਕਤ ਹੁੰਦੀ ਹੈ ਤੇ ਗੁਰੂ ਦੀ ਤਾਕਤ ਜੇ ਗੁਰੂ ਆਸ਼ੀਰਵਾਦ ਦੇਵੇ ਤੇ ਫਿਰ ਤਾਂ ਹੀ ਸਮਾਗਮ ਜਿਹੜੇ ਇਸ ਤਰ੍ਹਾਂ ਚੱਲਦੇ ਆ। ਜੋ ਕੀਤਾ ਰੱਖਿਆ ਗਿਆ ਆ, ਜੋ ਸਾਰੀ ਜਿੰਨੀ ਆਪਣੀ ਸ਼ਤਾਬਦੀ ਕਮੇਟੀ ਆ, ਉਹਨਾਂ ਨੇ ਜਿਸ ਤਰ੍ਹਾਂ ਦਾ ਮਤਲਬ ਵਿਚਾਰ ਰੱਖਿਆ, ਗੁਰੂ ਸਮਰੱਥ ਕਲਗੀਧਰ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਦੇਣ, ਤਾਂ ਕਿ ਇਹ ਸਮਾਗਮ ਜਿਹੜੇ ਸੰਪੂਰਨ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।